ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਤੁਹਾਡਾ ਆਪਣਾ ਮਾਸਟਰ ਸਲੀਮ।
ਤੇ ਮੈਂ ਪੇਜੀ ਸ਼ਾਹਕੋਟੀ।
ਤੇ ਅਸੀਂ ਦੋਨੇ ਭਰਾ ਆ ਰਹੇ ਹਾਂ ਜੀ ਮੋਗੇ 18 ਅਕਤੂਬਰ 2025 ਨੂੰ ਔਰ ਸਾਡੇ ਬਹੁਤ ਹੀ ਰਿਸਪੈਕਟਡ ਲੇਟ ਉਸਤਾਦ ਜਨਾਬ ਬਰਕਤ ਸਿੱਧੂ ਸਾਹਿਬ, ਉਹਨਾਂ ਦਾ 79th birthday ਮਨਾਇਆ ਜਾ ਰਿਹਾ ਜੀ ਤੇ ਉਹਨਾਂ ਦੇ ਸਾਰੇ ਪਰਿਵਾਰ ਨੂੰ ਬਹੁਤ-ਬਹੁਤ ਮੁਬਾਰਕਾਂ, ਛਿੰਦਾ ਭਾਜੀ ਨੂੰ, ਲੱਡੀ ਖਾਨ ਸਾਹਿਬ ਨੂੰ ਔਰ ਹੋਰ ਜਿਹੜੇ ਉਹਨਾਂ ਦੇ ਬੱਚੇ ਨੇ ਸਾਰੇ, ਜਿਵੇਂ ਮਿੰਦੀ ਭਾਜੀ, ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ, ਉਹਨਾਂ ਦੇ ਪੂਰੇ ਪਰਿਵਾਰ ਨੂੰ। ਔਰ 18 ਅਕਤੂਬਰ ਨੂੰ ਮੈਂ ਤੇ ਪੇਜੀ, ਮੇਰਾ ਛੋਟਾ ਭਰਾ, ਅਸੀਂ ਪਹੁੰਚ ਰਹੇ ਹਾਂ ਜੀ ਗੁਰੂ ਮਹਾਰਾਜ ਦਾ ਬਰਥਡੇ ਮਨਾਉਣ ਵਾਸਤੇ।
ਸਾਰਿਆਂ ਨੇ ਪਹੁੰਚਣਾ ਜੀ 18 ਅਕਤੂਬਰ ਨੂੰ ਮੋਗੇ ਜੀ। Thank you so much.
Mister ਬੀਨ ਦੇ ਅਸੀਂ ਬੜੇ ਸ਼ੁਕਰਗੁਜ਼ਾਰ ਹਾਂ ਜਿਹੜੇ ਸਾਨੂੰ ਦੋਨਾਂ ਭਰਾਵਾਂ ਨੂੰ ਬੁਲਾ ਰਹੇ ਨੇ ਔਰ ਬਹੁਤ ਅੱਛਾ ਇਹ ਉਪਰਾਲਾ ਕਰ ਰਹੇ ਨੇ। ਕਿਉਂ ਪੇਜੀ ਜੀ?
ਬਿਲਕੁਲ ਜੀ, thank you so much.
Thank you.